ਇਹ ਹੈ Fazilka ਦਾ ਪਿੰਡ ਮੁਹਾਰ ਜਮਸ਼ੇਰ, ਜੋ ਕਿ ਤਿੰਨੋਂ ਪਾਸਿਓਂ ਬਾਰਡਰ ਦੇ ਨਾਲ ਘਿਰਿਆ ਹੋਇਆ ਹੈ। ਪਰ ਹੌਸਲਾ ਦੇਖੋ ਇੱਥੋਂ ਦੇ ਲੋਕਾਂ ਦਾ, ਜੋ ਕਿ ਫੌਜ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਤਿਆਰ ਬਰ ਤਿਆਰ ਖੜੇ ਨੇ ਅਤੇ ਲਾਹੌਰ ਜਾ ਕੇ ਤਿਰੰਗਾ ਲਹਿਰਾਉਣ ਦੀ ਗੱਲ ਆਖ ਰਹੇ ਨੇ। ਦੱਸ ਦਈਏ ਕਿ ਇਹ ਪਿੰਡ ਭਾਰਤ Pakistan ਦੇ ਨਾਲ ਲੱਗਦੇ ਪਿੰਡਾਂ ਦੇ ਵਿੱਚੋਂ ਅਖੀਰਲਾ ਪਿੰਡ ਹੈ, ਜੋ ਕਿ ਤਿੰਨੋਂ ਪਾਸਿਓਂ ਕੰਡਿਆਲੀ ਤਾਰ ਦੇ ਨਾਲ ਘਿਰਿਆ ਹੋਇਆ ਹੈ। ਪਰ ਇਸ ਦੇ ਬਾਵਜੂਦ ਵੀ ਇੱਥੋਂ ਦੇ ਲੋਕ ਦਲੇਰ ਨੇ, ਜੋ ਕਿ Pakistan ਦੇ ਖਿਲਾਫ ਨਾਅਰੇਬਾਜ਼ੀ ਕਰ ਰਹੇ ਨੇ ਅਤੇ ਹਰ ਤਰ੍ਹਾਂ ਦੇ ਹਾਲਾਤਾਂ ਦਾ ਸਾਹਮਣਾ ਕਰਨ ਦੇ ਲਈ ਤਿਆਰ ਬਰ ਤਿਆਰ ਬੈਠੇ ਨੇ।
ਜੋ ਕਿ Pakistan ਵਿੱਚ Surgical Strike two ਕੀਤਾ ਗਿਆ, ਅਸੀਂ ਇਸ ਤੋਂ ਬਹੁਤ ਖੁਸ਼ ਹਾਂ ਤੇ ਅਸੀਂ ਇੰਡੀਆ ਦੇ ਨਾਲ ਹੀ ਆ। ਜਿਸ ਤਰ੍ਹਾਂ ਫੌਜ ਚਾਹਵੇਗੀ, ਅਸੀਂ ਵੀ ਉਸੇ ਤਰ੍ਹਾਂ ਤਿਆਰ ਰਵਾਂਗੇ। ਇਹ ਪਿੰਡ ਹੈ ਮੁਹਰਜਮ ਸ਼ੇਰ, ਜੋ ਕਿ ਤਿੰਨ ਤਰਫਾ ਬਾਰਡਰ ਤੋਂ ਘਿਰਿਆ ਹੋਇਆ, ਇੱਕੋ ਹੀ ਗੇਟ ਆਉਣ ਜਾਣ ਵਾਸਤੇ, ਤੇ ਸਾਡੇ ਸਾਰੇ ਪਾਸੇ Pakistan ਹੀ Pakistan ਦਿਸਦਾ ਹੈ, ਪਰ ਅਸੀਂ ਇੰਨੇ ਬਹਾਦਰ ਆ ਕਿ ਅਸੀਂ ਡਟ ਕੇ ਮੁਕਾਬਲਾ ਕਰਾਂਗੇ।
ਜੈ ਦੁਰਗਾ ਭਵਾਨੀ ਕੀ। ਅਸੀਂ ਤਾਂ ਯੁੱਧ ਕਰਾਂਗੇ, ਲੜਾਈ ਕਰਾਂਗੇ, ਫੌਜ ਦੇ ਨਾਲ ਲੜਾਂਗੇ। ਅਸੀਂ ਵਿਚਾਲੇ ਬੈਠੇ ਆ, ਇੱਧਰ ਵੀ ਬਾਰਡਰ ਹੈ, ਇੱਧਰ ਵੀ ਬਾਰਡਰ ਹੈ, ਵਿਚਾਲੇ ਅਸੀਂ ਬੈਠੇ ਆ। ਸਾਨੂੰ ਫੌਜ ਦਾ ਬਹੁਤ ਆਸਰਾ ਹੈਗਾ ਏ। ਅਸੀਂ ਫੌਜ ਦੇ ਨਾਲ ਤੁਰਾਂਦੇ, ਅਸੀਂ ਲਾਹੌਰ ਜਾ ਕੇ ਤਿਰੰਗਾ ਚੜਾਵਾਂਗੇ। ਅਸੀਂ ਬਹੁਤ ਮਦਦ ਕਰਾਂਗੇ ਇਹਨਾਂ ਦੀ, ਫੌਜ ਦੀ। ਅਸੀਂ ਮਗਰ ਇਹਨਾਂ ਦਾ ਖਾਣਾ ਪੀਣਾ ਵੀ ਢੋਵਾਂਗੇ।
ਤਿੰਨ ਤਰਫ ਬਾਰਡਰ ਨਾਲ ਘੇਰਾ ਹੋਇਆ, ਇੱਕ ਕਿਵੇਂ ਹਵੇਲੀ ਦਾ ਗੇਟ ਨਹੀਂ ਹੁੰਦਾ, ਉਸੇ ਤਰ੍ਹਾਂ ਹੀ ਗੇਟ ਹੈਗਾ ਇੱਕ ਸਾਡੇ ਨਿਕਲਣੇ ਵਾਸਤੇ। ਤੇ ਅਸੀਂ ਬਿਲਕੁਲ ਬਾਰਡਰ ਦੇ ਵਿੱਚ ਖੜੇ ਆਂ, ਤਾਰ ਦੇ ਸਾਥ ਖੜੇ ਆਂ, ਬਿਲਕੁਲ ਸਰਕਾਰ ਦੇ ਨਾਲ, ਫੌਜ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆਂ। ਪੂਰੀ ਇਮਦਾਦ ਕਰਾਂਗੇ ਡਟ ਕੇ ਜਿੰਨੀ ਵੀ ਸਾਡੇ ਕੋਲ ਹੋਈ।
ਜ਼ਿਕਰਯੋਗ ਹੈ ਕਿ ਭਾਰਤ ਵੱਲੋਂ Pakistan ਤੇ ਕੀਤੇ ਗਏ ਹਵਾਈ ਹਮਲੇ ਤੋਂ ਬਾਅਦ ਦੋਵੇਂ ਦੇਸ਼ਾਂ ਦੇ ਵਿੱਚ ਮਾਹੌਲ ਤਣਾਅਪੂਰਨ ਹੋਇਆ ਪਿਆ ਹੈ। ਪਰ ਉੱਥੇ ਹੀ ਬਾਰਡਰ ਤੇ ਰਹਿੰਦੇ ਇਹ ਲੋਕ ਹਰ ਤਰ੍ਹਾਂ ਦੀ ਸਥਿਤੀ ਦੇ ਨਾਲ ਜੂਝਣ ਦੇ ਲਈ ਤਿਆਰ ਬਰ ਤਿਆਰ ਬੈਠੇ ਨੇ। Fazilka ਤੋਂ ਸੀ ਐਸ ਵਾਲੀਆ ਦੀ ਰਿਪੋਰਟ, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ ਦੋ ਹਜ਼ਾਰ ਉੱਨੀ ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।